ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਵਿੱਚ। ਤੇ ਅੱਜ ਆਪਾਂ ਬਹੁਤ ਹੀ ਟੇਸਟੀ ਜਿਹੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਸਿਰਫ ਇੱਕ ਗਲਾਸ ਦੁੱਧ ਤੋਂ ਹੀ ਆਪਾਂ ਬਹੁਤ ਹੀ ਜ਼ਿਆਦਾ ਕਰਾਰੀ ਸਬਜ਼ੀ ਬਣਾਵਾਂਗੇ ਤੇ ਬਿਲਕੁਲ ਈਜੀ ਮੈਥਡ ਹੈ ਤੇ ਪੰਜ ਮਿੰਟਾਂ ਦੇ ਵਿੱਚ ਹੀ ਤੁਹਾਡੀ ਸਬਜ਼ੀ ਜਿਹੜੀ ਉਹ ਬਣ ਕੇ ਤਿਆਰ ਹੋ ਜੂਗੀ। ਤੇ ਜਦੋਂ ਆਪਣੇ ਘਰੇ ਕੋਈ ਵੀ ਚੀਜ਼ ਜਾਂ ਸਬਜ਼ੀ ਨਹੀਂ ਬਣਾਉਣ ਨੂੰ ਹੁੰਦੀ ਤਾਂ ਤੁਸੀਂ ਇਹ ਰੈਸਪੀ ਈਜ਼ੀਲੀ ਟਰਾਈ ਕਰ ਸਕਦੇ ਆ। ਤਾਂ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ ਜੀ। ਤੇ ਸਾਰੇ ਤੋਂ ਪਹਿਲਾਂ ਆਪਾਂ ਇੱਕ ਲਈ ਕੜਾਹੀ ਤੇ ਇਹਦੇ ਵਿੱਚ ਆਪਾਂ ਕਰਾਂਗੇ ਜੀ ਸਰ੍ਹੋਂ ਦਾ ਤੇਲ ਗਰਮ। ਤੇ ਸਰ੍ਹੋਂ ਦੇ ਤੇਲ ਦੇ ਵਿੱਚ ਜ਼ਿਆਦਾ ਕਰਾਰੀ ਬਣਦੀ ਆਪਣੀ ਸਬਜ਼ੀ ਆ। ਤੇ ਇਹਦੇ ਵਿੱਚ ਆਪਾਂ ਤਿੰਨੇ ਚੀਜ਼ਾਂ ਦਾ ਪੇਸਟ ਪਾਵਾਂਗੇ, ਅਦਰਕ ਦਾ ਤੇ ਲਸਣ ਦਾ ਤੇ ਹਰੀਆਂ ਮਿਰਚਾਂ ਦਾ। ਪਹਿਲਾਂ ਆਪਾਂ ਇਹਨੂੰ ਇਹਦੇ ਵਿੱਚ ਪਾਵਾਂਗੇ ਜੀ, ਇੱਕ ਦੋ ਮਿੰਟਾਂ ਦੇ ਵਿੱਚ ਆਪਾਂ ਇਹਨੂੰ ਫਰਾਈ ਕਰ ਲਾਂਗੇ ਆਪਣੇ ਤੜਕੇ ਨੂੰ। ਪਹਿਲਾਂ ਇਹ ਤਿੰਨੇ ਚੀਜ਼ਾਂ ਪਾ ਕੇ ਤੁਸੀਂ ਭੁੰਨ ਲਿਓ ਤੇ ਤੋਂ ਬਾਅਦ ਦੇ ਵਿੱਚ ਨਾ ਆਪਾਂ ਪਿਆਜ਼ ਪਾਵਾਂਗੇ ਜੀ। ਕੁਛ ਵੀ ਨਹੀਂ ਸਬਜ਼ੀ ਪਾਉਣ ਦੀ ਲੋੜ ਸਾਨੂੰ ਕੋਈ ਵੀ। ਤੇ ਚਾਰ ਪਿਆਜ਼ ਕੱਟੇ ਆਪਾਂ, ਬਰੀਕ ਬਰੀਕ ਕੱਟ ਲਿਆ ਸੀ ਇਹਨਾਂ ਨੂੰ, ਨੋਰਮਲ ਸਾਈਜ਼ ਦੇ ਪਿਆਜ਼ ਸੀਗੇ ਆਪਣੇ। ਤੇ ਹੁਣ ਆਪਾਂ ਇਹਨੂੰ ਸਲੋ ਸਲੋ ਅੱਗ ਤੇ ਭੁੰਨ ਲੈਣਾ ਹੈ ਆਪਣੇ ਤੜਕੇ ਨੂੰ। ਕੋਈ ਵੀ ਸਬਜ਼ੀ ਜਦੋਂ ਆਪਣੇ ਘਰੇ ਨਹੀਂ ਹੁੰਦੀ ਜਾਂ ਆਪਾਂ ਨੂੰ ਕੋਈ ਸਮਝ ਹੀ ਨਹੀਂ ਹੁੰਦੀ ਆਪਾਂ ਕੀ ਬਣਾਈਏ, ਤਾਂ ਇਹ ਜਿਹੜੀ ਰੈਸਪੀ ਹੈ ਤੁਸੀਂ ਟਰਾਈ ਕਰ ਸਕਦੇ ਆ ਤੇ ਹੰਡਰਡ ਪਰਸੈਂਟ ਜੀ ਆਪਣਾ ਭਰੋਸਾ ਹੈ। ਤੇ ਇਹ ਸਬਜ਼ੀ ਹੈ ਜਿਹੜੀ ਤੁਹਾਡੇ ਪਰਿਵਾਰ ਦੇ ਵਿੱਚ ਸਾਰਿਆਂ ਨੂੰ ਪਸੰਦ ਆਊਗੀ, ਕਿਉਂਕਿ ਜੇ ਤੁਸੀਂ ਇਹ ਸਬਜ਼ੀ ਡੇਲੀ ਵੀ ਆਪਾਂ ਨੂੰ ਬਣਾ ਕੇ ਦਿੰਦੇ ਆ, ਤੁਸੀਂ ਕਿਸੇ ਨੂੰ ਵੀ ਆਪਣੀ ਫੈਮਿਲੀ ਦੇ ਵਿੱਚ, ਕਿਸੇ ਨੂੰ ਵੀ ਤੁਸੀਂ ਆਪਣੀ ਫੈਮਿਲੀ ਦੇ ਵਿੱਚ ਬਣਾਓਗੇ ਤਾਂ ਕੋਈ ਇਹੋ ਜਿਹਾ ਨਹੀਂ ਹੋਊਗਾ ਜਿਹਨੂੰ ਨਾ ਪਸੰਦ ਆਊਗੀ। ਤਾਂ ਇਹਦੇ ਵਿੱਚ ਆਪਾਂ ਨਾਰਮਲ ਮਸਾਲੇ ਪਾ ਦਿਆਂਗੇ, ਧਨੀਆ ਪਾਊਡਰ ਤੇ ਮਸਾਲਾ ਗਰਮ ਤੇ ਇੱਕ ਇਹ ਆਪਾਂ ਪਾ ਤੀ ਆ ਜੀ ਲਾਲ ਮਿਰਚ ਤੇ ਨਮਕ ਪਾਵਾਂਗੇ ਤੇ ਥੋੜ੍ਹੀ ਜਿਹੀ ਹਲਦੀ ਪਾ ਦਾਂਗੇ, ਕਿ ਆਪਾਂ ਥੋੜ੍ਹੀ ਜਿਹੀ ਬਣਾਉਣੀ ਆ ਤੇ ਤੁਸੀਂ ਜਿੰਨੀ ਕੁ ਬਣਾਉਣੀ ਉਹਦੇ ਹਿਸਾਬ ਨਾਲ ਪਾਇਓ। ਤੇ ਇਹ ਆਪਾਂ ਪਾਤਾ ਜੀ ਜੀਰਾ ਪਾਊਡਰ। ਤੇ ਇਹਨਾਂ ਨੂੰ ਵੀ ਹੁਣ ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਨਾ ਆਪਣੇ ਮਸਾਲਿਆਂ ਨੂੰ ਵੀ ਭੁੰਨ ਲਾਂਗੇ ਇਹਦੇ ਵਿੱਚ। ਤੇ ਹੁਣ ਆਪਾਂ ਮਸਾਲਿਆਂ ਨੂੰ ਭੁੰਨ ਕੇ ਨਾ ਤਰੀ ਲਈ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਇਹਦੇ ਵਿੱਚ, ਤਾਂ ਕਿ ਜਿਹੜਾ ਆਪਣਾ ਮਾੜਾ ਮੋਟਾ ਮਸਾਲਾ ਹੈ ਉਹ ਘਿਓ ਛੱਡ ਜੇ ਤੇ ਜਿਹੜਾ ਮਸਾਲਾ ਉਹ ਪੂਰੀ ਤਰ੍ਹਾਂ ਨਾਲ ਪੱਕ ਜੇ। ਬਿਲਕੁਲ ਹੀ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਆਪਾਂ, ਬਾਹਲਾ ਨਹੀਂ ਪਾਵਾਂਗੇ। ਇੰਨੀ ਕੁ ਜ਼ਿਆਦਾ ਕਰਾਰੀ ਸਬਜ਼ੀ ਬਣੂਗੀ ਇਹ ਨਾ, ਤੁਸੀਂ ਆਈਡੀਆ ਵੀ ਨਹੀਂ ਲਾ ਸਕਦੇ ਕਿ ਕਿੰਨੀ ਟੇਸਟ ਬਣਦੀ ਹੈ ਇਹ। ਜੇ ਆਪਾਂ ਰੋਜ਼ ਵੀ ਬਣਾਵਾਂਗੇ ਤਾਂ ਕੋਈ ਵੀ ਇਸ ਸਬਜ਼ੀ ਤੋਂ ਬੋਰ ਨਹੀਂ ਹੋਊਗਾ। ਤੇ ਆਪਾਂ ਇਹਨੂੰ ਢੱਕ ਕੇ ਪੰਜ ਸੱਤ ਮਿੰਟਾਂ ਲਈ ਪਕਾ ਲਾਂਗੇ। ਲਓ ਜੀ, ਤਿੰਨ ਚਾਰ ਮਿੰਟਾਂ ਦੇ ਵਿੱਚ ਹੀ ਆਪਣੀ ਜਿਹੜੀ ਤਰੀ ਆ ਉਹ ਗਾੜ੍ਹੀ ਹੋ ਗਈ ਆ। ਤੇ ਤੁਸੀਂ ਇਹਦੇ ਵਿੱਚ ਧਨੀਆ ਜ਼ਰੂਰ ਪਾ ਲਿਓ, ਬਟ ਆਪਣੇ ਕੋਲੇ ਹੈ ਨਹੀਂ ਸੀ ਧਨੀਆ, ਮੁੱਕਿਆ ਪਿਆ ਸੀ ਅੱਜ। ਤੇ ਦੂਜੇ ਪਾਸੇ ਆਪਣਾ ਦੁੱਧ ਕਾੜ੍ਹਨਾ ਧਰਿਆ ਹੋਇਆ ਜੀ। ਤੇ ਆਪਾਂ ਇੱਕ ਗਲਾਸ ਭਰ ਕੇ ਦੁੱਧ ਦਾ ਲਿਆ ਸੀਗਾ ਤੇ ਇਹਨੂੰ ਕਾੜ੍ਹਨਾ ਧਰਤਾ ਸੀਗਾ ਇੱਧਰ। ਤੇ ਹੁਣ ਆਪਾਂ ਜਿਹੜੀ ਆਪਣੀ ਸਬਜ਼ੀ ਬਣ ਗਈ ਆ, ਇਹਦੇ ਵਿੱਚ ਆਪਾਂ ਇਹ ਦੁੱਧ ਆ ਜਿਹੜਾ ਇਹਨੂੰ ਪਾ ਦਿਆਂਗੇ ਜੀ। ਪੂਰਾ ਗਲਾਸ ਭਰ ਕੇ ਦੁੱਧ ਦਾ ਲਿਆ ਏ ਆਪਾਂ। ਪੂਰਾ ਇਹਨੂੰ ਗਾੜ੍ਹਾ ਕਰ ਲਿਆ ਸੀ ਆਪਾਂ ਦੁੱਧ ਨੂੰ ਕਾੜ ਕੇ। ਤੇ ਆਪਣੀ ਸਬਜ਼ੀ ਬਣ ਕੇ ਹੋ ਗਈ ਹੈ ਜੀ ਤਿਆਰ। ਬਹੁਤ ਹੀ ਜ਼ਿਆਦਾ ਟੇਸਟੀ ਤਰੀ ਹੁੰਦੀ ਹੈ ਇਹਦੀ। ਤੇ ਜਦੋਂ ਤੁਹਾਨੂੰ ਕੋਈ ਵੀ ਸਬਜ਼ੀ ਸਮਝ ਨਹੀਂ ਲੱਗਦੀ ਜਾਂ ਤੁਹਾਡੇ ਕੋਲ ਟਾਈਮ ਨਹੀਂ, ਤਾਂ ਉਦੋਂ ਤੁਸੀਂ ਬਣਾ ਸਕਦੇ ਆ ਜੀ। ਧੰਨਵਾਦ।